Shiromani Akali Dal ਸਹੀ ਮਾਇਨੇ ਤੋਂ ਅਸਲੀ ਵਾਰਿਸ ਪੰਜਾਬ ਦੀ ਪਾਰਟੀ Shiromani Akali Dal ਹੈ।
Shiromani Akali Dal ਦੇ ਪ੍ਰਧਾਨ ਦੀ ਨਹੀਂ, ਬਲਕਿ ਸ਼੍ਰੋਮਣੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ, ਔਰ ਉਹ ਵੀ ਗੈਰ ਲੋਕਤੰਤਰਿਕ ਵਿਧੀ ਦੇ ਦੁਆਰਾ। ਪਹਿਲਾਂ ਪ੍ਰਧਾਨ ਸਾਹਿਬ ਨੇ ਡੈਲੀਗੇਟ ਚੁਣੇ ਤੇ ਅੱਜ ਪ੍ਰਧਾਨ ਸਾਹਿਬ ਵੱਲੋਂ ਚੁਣੇ ਹੋਏ ਡੈਲੀਗੇਟਾਂ ਨੇ ਪ੍ਰਧਾਨ ਸਾਹਿਬ ਨੂੰ ਚੁਣ ਲਿਆ। ਤੁਸੀਂ ਮੈਨੂੰ ਚੁਣ ਲਓ, ਮੈਂ ਤੁਹਾਨੂੰ ਚੁਣ ਲਾਂਗਾ। ਇਸ ਵਿਧੀ ਦੇ ਰਾਹੀਂ ਅੱਜ ਪ੍ਰਧਾਨ ਦੀ ਚੋਣ ਹੋਈ ਹੈ।
ਕਲਯੁਗ ਹੈ ਕਲਯੁਗ। ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਖੇਤਰੀ ਦਲਾਂ ਦੀ ਮਜਬੂਰੀ ਹੁੰਦੀ ਹੈ ਕਿ ਉਹ ਇੱਕ ਗਰੋਹ ਜਿਹੇ ਬਣ ਕੇ ਰਹਿ ਜਾਂਦੇ ਹਨ ਅਤੇ ਇਹਨਾਂ ਖੇਤਰੀ ਦਲਾਂ ਦੇ ਪ੍ਰਮੁੱਖ ਇੱਕ ਗਰੋਹ ਦੇ ਸਰਦਾਰ, ਬੋਸ। ਜਿਵੇਂ ਕੋਈ ਸਰਦਾਰ ਆਪਣਾ ਗੈਂਗ ਚਲਾਉਂਦਾ ਹੈ, ਉਵੇਂ ਹੀ ਕਈ ਪਰਿਵਾਰ ਰਾਜਨੀਤਿਕ ਪਾਰਟੀਆਂ ਚਲਾਉਂਦੇ ਹਨ। ਇਹੋ ਕੁਝ ਪੰਜਾਬ ਦੀ ਰਾਜਨੀਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਹੋ ਰਿਹਾ ਹੈ, ਜੋ ਹੁਣ ਬਾਦਲਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਟੈਗ ਬਾਦਲ ਉਹ ਵੀ ਲਾਣਾ ਜ਼ਰੂਰੀ ਹੋ ਗਿਆ ਹੈ, ਜਦੋਂ ਅਕਾਲੀ ਦਲ ਦੀ ਗੱਲ ਕਰਦੇ ਹਾਂ ਆਪਾਂ। ਦੋਸਤੋ, ਹੁਣ ਪੰਜਾਬ ਵਿੱਚ ਅਕਾਲੀ ਦਲ ਬਹੁਤ ਸਾਰੇ ਹੋ ਗਏ ਹਨ, ਜਦੋਂ ਕਿ ਸ਼ੁਰੂਆਤੀ ਦੌਰ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਸਿੱਖਾਂ ਦੀ ਨੁਮਾਇੰਦਗੀ, ਰਾਜਨੀਤਿਕ ਨੁਮਾਇੰਦਗੀ ਕਰਨ ਵਾਲੀ ਇੱਕਮਾਤਰ ਪਾਰਟੀ ਸ਼੍ਰੋਮਣੀ ਅਕਾਲੀ ਦਲ। ਪਰ ਹੁਣ ਸਿੱਖਾਂ ਦੇ ਨਾਂ 'ਤੇ ਰਾਜਨੀਤੀ ਕਰਨ ਵਾਲੇ, ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲੇ ਕਈ ਰਾਜਨੀਤਿਕ ਦਲ ਪੰਜਾਬ ਵਿੱਚ ਹੋਰ ਹੋ ਗਏ ਹਨ। ਪਰ ਹਾਲ ਫਿਲਹਾਲ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਅੱਜ ਵੀ ਪ੍ਰਮੁੱਖ ਅਕਾਲੀ ਦਲ ਪੰਜਾਬ ਵਿੱਚ ਮੰਨਿਆ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਈ ਦਸ਼ਕਾਂ ਤੋਂ ਪੰਥਕ ਰਾਜਨੀਤੀ ਦੀ ਸਰਦਾਰੀ ਬਾਦਲਾਂ ਕੋਲੋਂ ਖੋਹਣ ਦੇ ਚੱਕਰ ਵਿੱਚ ਲੱਗਿਆ ਹੋਇਆ ਹੈ, ਪਰ ਹਾਲੇ ਤੱਕ ਇਸ ਵਿੱਚ ਉਹ ਬਹੁਤਾ ਕਾਮਯਾਬ ਨਹੀਂ ਹੋਇਆ ਹੈ। ਅੱਜ ਕੱਲ੍ਹ ਇੱਕ ਹੋਰ ਨਵਾਂ ਅਕਾਲੀ ਦਲ ਦੋ ਐਮਪੀਆਂ ਵਾਲਾ, ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਵਾਲੇ, ਉਹ ਵੀ ਅੱਜ ਕੱਲ੍ਹ ਪੰਥਕ ਰਾਜਨੀਤੀ ਵਿੱਚ ਵਾਹਵਾ ਹੱਥ ਪੈਰ ਮਾਰ ਰਹੇ ਹਨ। ਵੇਖੋ ਭਵਿੱਖ ਵਿੱਚ ਕੀ ਹੁੰਦਾ ਹੈ, ਪਰ ਉਹਨਾਂ ਨੂੰ ਬਹੁਤੀ ਕਾਮਯਾਬੀ ਪ੍ਰਾਪਤ ਹੁੰਦੀ ਨਹੀਂ ਲੱਗਦੀ। ਕਾਰਨ ਕਿਉਂਕਿ ਇਹ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਂਗ ਹੀ ਵੱਖਵਾਦੀ ਵਿਚਾਰਧਾਰਾ ਦੇ ਵੋਟਰਾਂ ਨੂੰ ਹਥਿਆਰਨ ਦੇ ਚੱਕਰ ਵਿੱਚ ਹੈ। ਇਹ ਸੇਧ ਲਗਾਵੇਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੋਟਰਾਂ ਵਿੱਚ। ਉੱਤੋਂ ਦੋਸਤੋ, ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਬਾਦਲ ਇਹ ਵੀ ਗਰਮ ਖਿਆਲੀ ਲੋਕਾਂ ਦਾ ਸਮਰਥਨ ਲੱਭਦਾ ਫਿਰਦਾ ਹੈ ਪੰਥਕ ਵੋਟਾਂ ਦੇ ਨਾਂ ਹੇਠ। ਗਰਮ ਖਿਆਲੀ ਸਿੱਖ ਵੋਟਾਂ ਨੂੰ ਆਪਣੇ ਵੱਲ ਖਿੱਚਦੇ ਖਿੱਚਦੇ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਪੈਣ ਵਾਲੀਆਂ ਹਿੰਦੂ ਕਮਿਊਨਿਟੀ ਦੀਆਂ ਵੋਟਾਂ ਸ਼ਾਇਦ ਲੱਗਦਾ ਹੈ ਕਿ ਭਵਿੱਖ ਵਿੱਚ ਉਸ ਤੋਂ ਹੱਥ ਧੋ ਬੈਠੇਗਾ। ਥੋੜ੍ਹਾ ਜਿਹਾ ਗਰਮ ਖਿਆਲੀ ਨੇਤਾਵਾਂ ਦਾ ਪ੍ਰਭਾਵ ਵੱਧਦਾ ਵੇਖ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਉੱਧਰ ਨੂੰ ਝੁਕ ਜਾਣਾ, ਇਹ ਇਸ ਦੇ ਪਾਰੰਪਰਿਕ ਸਮਰਥਕ ਜੋ ਹਿੰਦੂ ਕਮਿਊਨਿਟੀ ਵਿੱਚੋਂ ਆਉਂਦੇ ਹਨ, ਇਹ ਉਹਨਾਂ ਤੋਂ ਹੱਥ ਧੋ ਬੈਠੇਗਾ। ਇਹ ਦਿਸਦਾ ਹੀ ਹੈ ਇਸ ਦੀ ਜੋ ਰਾਜਨੀਤੀ ਅੱਜ ਕੱਲ੍ਹ ਪੰਜਾਬ ਵਿੱਚ ਚੱਲ ਰਹੀ ਹੈ। ਅਕਸਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਟੋਪ ਲੀਡਰਸ਼ਿਪ ਦੇ ਕੁਝ ਅਜਿਹੇ ਬਿਆਨ ਆਉਂਦੇ ਹਨ ਜਿਨ੍ਹਾਂ ਤੋਂ ਇਹ ਸੰਭਾਵਨਾ ਬਣਦੀ ਹੈ। ਦੋਸਤੋ, ਭਵਿੱਖ ਵਿੱਚ ਪਤਾ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਗਰਮ ਖਿਆਲੀ ਵੋਟਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਤੋੜ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲ ਜੋੜਨ ਵਿੱਚ ਕਾਮਯਾਬ ਹੋਵੇਗਾ ਜਾਂ ਨਹੀਂ, ਪਰ ਉਹਨਾਂ ਦੇ ਬਿਆਨਾਂ ਤੋਂ ਇਹ ਪੱਕਾ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੈਂਦੇ ਹਿੰਦੂ ਵੋਟ ਉਹ ਉਹਨਾਂ ਤੋਂ ਹੱਥ ਬਹੁਤ ਹੱਦ ਤੱਕ ਧੋ ਹੀ ਬੈਠੇਗਾ। ਦੋਸਤੋ, ਸੱਤਾ ਨੰਬਰ ਆਫ ਵੋਟਸ ਨਾਲ ਹੀ ਪ੍ਰਾਪਤ ਹੁੰਦੀ ਹੈ ਲੋਕਤੰਤਰ ਵਿੱਚ। Shiromani Akali Dal ਬਾਦਲ ਨੇ ਅੰਦਾਜ਼ਾ ਲਗਾਇਆ ਹੀ ਹੋਵੇਗਾ ਕਿ ਉਹ 2027 ਦੀਆਂ ਚੋਣਾਂ ਤੱਕ ਆਪਣੇ ਵੋਟ ਬੈਂਕ ਵਿੱਚ ਕਿੰਨੇ ਹੋਰ ਵੋਟਰ ਐਡ ਕਰੇਗਾ ਤੇ ਕਿੰਨੇ ਆਪਣੇ ਪੱਕੇ ਵੋਟਰ ਗਵਾ ਦੇਵੇਗਾ। ਇਹ ਸਾਰੀਆਂ ਕੈਲਕੂਲੇਸ਼ਨਾਂ ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰਸ਼ਿਪ ਨੇ ਕਰ ਲਈਆਂ ਹੋਣਗੀਆਂ। ਦੋਸਤੋ, ਅੱਜ ਦੀ ਟੋਪ ਲੀਡਰਸ਼ਿਪ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਚਲਾਉਂਦੀ ਹੈ, ਕੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਸਵਰਗੀ ਹੋ ਚੁੱਕੇ ਹਨ, ਕੀ ਉਹਨਾਂ ਵਰਗੀ ਸਿਆਣੀ ਹੈ? ਰਾਜਨੀਤੀ ਵਿੱਚ ਇਹਨਾਂ ਦੇ ਸਿਆਸੀ ਕਦਮਾਂ ਨੂੰ ਵੇਖ ਕੇ ਥੋੜ੍ਹਾ ਸ਼ੱਕ ਤਾਂ ਪੈਦਾ ਹੁੰਦਾ ਹੈ। ਇਹਨਾਂ ਦੇ ਅੱਜ ਦੇ ਹਾਲਾਤਾਂ 'ਤੇ ਗੱਲ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ SUBSCRIBE ਨਹੀਂ ਕੀਤਾ ਹੈ ਤਾਂ SUBSCRIBE ਵੀ ਜ਼ਰੂਰ ਕਰ ਲਓ। ਦੋਸਤੋ, ਵਿਸਾਖੀ ਦੇ ਮੌਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਆਪਣੀ ਪੂਰੀ ਸਿਆਸੀ ਤਾਕਤ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਵਿਸਾਖੀ ਖਾਲਸਾ ਪੰਥ ਦਾ ਸਿਰਜਣਾ ਦਿਵਸ, ਵਿਸਾਖੀ ਮੌਕੇ ਸਿਆਸੀ ਕਾਨਫਰੰਸ ਰਾਹੀਂ ਉਸਨੇ ਮੀਡੀਆ ਰਾਹੀਂ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ we will come back. ਨਵਾਂ ਲੋਲੀਪੋਪ ਪੰਜਾਬੀਆਂ ਅਤੇ ਸਿੱਖਾਂ ਨੂੰ ਇਹ ਦਿੱਤਾ ਹੈ ਕਿ ਉਹ 2027 ਦੀਆਂ ਚੋਣਾਂ ਤੋਂ ਬਾਅਦ ਜਦੋਂ ਉਹ ਚੋਣ ਜਿੱਤਣਗੇ ਤਾਂ ਪੰਜਾਬ ਨੂੰ ਇੱਕ ਵਧੀਆ ਸਟੇਟ ਬਣਾ ਦੇਣਗੇ।
ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਆਹ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਇੱਥੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜ਼ਿੰਮੇਵਾਰੀ ਹੈ ਤੇ ਫਰਜ਼ ਹੈ। ਸ਼੍ਰੋਮਣੀ ਅਕਾਲੀ ਦਲ ਸਹੀ ਮਾਇਨੇ ਤੋਂ ਅਸਲੀ ਵਾਰਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਦੇ 104 ਸਾਲ ਦੇ ਇਤਿਹਾਸ ਵਿੱਚ ਦੇਖ ਲਓ, ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ, ਵਰਕਰਾਂ ਨੇ, ਦੇਸ਼ ਵਾਸਤੇ, ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ। ਵਿਸ਼ਵਾਸ ਦਿੰਦਾ ਤੇ ਵਚਨ ਦਿੰਦਾ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ।
ਕਹਿਣ ਵਿੱਚ ਦੋਸਤੋ ਹਰਜ ਵੀ ਕੀ ਹੈ, ਕੇਜਰੀਵਾਲ ਅਤੇ ਭਗਵੰਤ ਮਾਨ ਨੇ ਵੀ ਤਾਂ ਇਹੋ ਜਿਹੇ ਦਾਅਵੇ ਕੀਤੇ ਸਨ ਚੋਣਾਂ ਤੋਂ ਪਹਿਲਾਂ, ਕਰਜ਼ਾਈ ਸਟੇਟ ਨੂੰ ਕਰਜ਼ੇ ਤੋਂ ਬਾਹਰ ਕੱਢਣ ਦਾ ਦਾਅਵਾ, ਪਰ ਅਸਲ ਵਿੱਚ ਕੀਤਾ ਕੀ? ਪਿਛਲੇ 3 ਸਾਲਾਂ ਵਿੱਚ 90,000 ਕਰੋੜ ਤੋਂ ਵੱਧ ਦਾ ਕਰਜ਼ਾ ਪੰਜਾਬ ਸਿਰ ਹੋਰ ਚੜ੍ਹਾ ਦਿੱਤਾ ਗਿਆ। ਕਰਜ਼ਾ ਤਾਂ ਇਹਨਾਂ ਨੇ ਕੀ ਲਾਹੁਣਾ ਸੀ ਦੋਸਤੋ। ਇਹੋ ਚੰਨ ਸੁਖਬੀਰ ਬਾਦਲ ਵੀ ਚਾੜੂ। ਮੂਰਖ ਜਾਂ ਮੰਦਬੁੱਧੀ ਕੌਣ ਬਣਨਗੇ, ਪੰਜਾਬੀ ਜਾਂ ਫਿਰ ਉਹ ਜਿਨ੍ਹਾਂ ਦੀ ਨੁਮਾਇੰਦਗੀ ਕਰਨ ਦਾ ਦਾਅਵਾ ਸ਼੍ਰੋਮਣੀ ਅਕਾਲੀ ਦਲ ਬਾਦਲ ਕਰਦਾ ਹੈ? ਪਰ ਦੋਸਤੋ, ਇਹ ਸਿਆਸੀ ਲੀਡਰ ਜਦੋਂ ਸੱਤਾ ਦਾ ਸਵਾਦ ਚੱਖ ਲੈਂਦੇ ਹਨ ਤਾਂ ਇਹ ਜ਼ਮੀਨੀ ਸੱਚਾਈਆਂ ਤੋਂ ਵਾਹਵਾ ਦੂਰ ਹੋ ਜਾਂਦੇ ਹਨ। ਜਨਤਾ ਦੀ ਨਬਜ਼ ਫੜਨ ਤੋਂ ਇਹ ਲਗਭਗ ਅਸਮਰੱਥ ਹੀ ਹੋ ਜਾਂਦੇ ਹਨ। ਦੋਸਤੋ, ਜੇ ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਦਾ ਇਹੋ ਹਾਲ ਹੋਇਆ ਹੈ ਤਾਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦੇ ਪ੍ਰਮੁੱਖ ਸੁਖਬੀਰ ਬਾਦਲ, ਉਹਨਾਂ ਦਾ ਵੀ ਤਾਂ ਇਹੋ ਜਿਹਾ ਹਾਲ ਬੜੇ ਚਿਰਾਂ ਤੋਂ ਅਸੀਂ ਵੇਖ ਹੀ ਰਹੇ ਹਾਂ। ਸਟੇਜਾਂ 'ਤੇ ਚੜ੍ਹ ਕੇ ਜਦੋਂ ਇਹ ਭਾਸ਼ਣ ਦਿੰਦੇ ਹਨ ਤਾਂ ਇਹਨਾਂ ਦੀ ਸੋਚ, ਮਾਨਸਿਕਤਾ ਲੋਕਾਂ ਮੂਹਰੇ ਜ਼ਾਹਰ ਹੁੰਦੀ ਹੈ। ਸਮੇਂ ਦੇ ਪ੍ਰਵਾਹ ਨੇ ਦੋਸਤੋ ਲੋਕਾਂ ਨੂੰ ਪਹਿਲੇ ਦੇ ਮੁਕਾਬਲੇ ਹੋਰ ਸਿਆਣਾ ਕਰ ਦਿੱਤਾ ਹੈ, ਪਰ ਸਾਡੇ ਸਿਆਸੀ ਲੀਡਰ ਇਹ ਸਮਝਣ ਲਈ ਤਿਆਰ ਹੀ ਨਹੀਂ ਹਨ। ਲੋਕਾਂ ਨੂੰ ਪਹਿਲੇ ਵਾਂਗ ਹੀ ਸਿੱਧੜੇ ਜਿਹੇ ਸਮਝ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਪਿਛਲੇ 3 ਸਾਲਾਂ ਤੋਂ ਆਪਣੀਆਂ ਸਿਆਸੀ ਚਾਲਾਂ ਚੱਲ ਰਿਹਾ ਹੈ।
ਪਹਿਲਾਂ ਕਾਂਗਰਸ ਹੱਥੋਂ ਹਾਰ, ਫਿਰ ਆਮ ਆਦਮੀ ਪਾਰਟੀ ਹੱਥੋਂ ਕਰਾਰੀ ਹਾਰ। ਆਪਣੀਆਂ ਕਮੀਆਂ ਪੇਸ਼ੀਆਂ ਨੂੰ ਸਮਝਣ ਦੀ ਥਾਂ ਇਹਨਾਂ ਨੇ ਇਸ ਦਾ ਇਹ ਹੱਲ ਲੱਭਿਆ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਲੀਡਰਸ਼ਿਪ ਤੋਂ ਬਹੁਤੇ ਖੁਸ਼ ਨਹੀਂ ਹਨ, ਚਲੋ ਫੇਰ ਤੋਂ ਪਾਰਟੀ ਰੀਬਿਲਟ ਕਰਦੇ ਹਾਂ, ਹੋਈਆਂ ਗਲਤੀਆਂ ਦੀਆਂ ਪੰਥਕ ਵੋਟਾਂ ਤੋਂ ਮੁਆਫੀ ਮੰਗਦੇ ਹਾਂ। ਪਰ ਲੋਕ ਐਕਟਿੰਗ ਅਤੇ ਸਾਫ਼ ਦਿਲ, ਇਸ ਦਾ ਫਰਕ ਬਹੁਤ ਚੰਗੀ ਤਰ੍ਹਾਂ ਸਮਝਦੇ ਹਨ। ਬੇਸ਼ੱਕ ਪੋਲੀਟੀਸ਼ੀਅਨ ਬੜੇ ਹੰਢੇ ਹੋਏ ਅਦਾਕਾਰ ਹੁੰਦੇ ਹਨ, ਪਰ ਲੋਕ ਉਹਨਾਂ ਦੀ ਅਦਾਕਾਰੀ 3 ਘੰਟੇ ਦੀ ਫਿਲਮ ਵਾਂਗ ਵੇਖ ਕੇ ਭੁੱਲ ਨਹੀਂ ਜਾਂਦੇ, ਸਗੋਂ ਉਹ ਲਗਾਤਾਰ ਕੀ ਕਰ ਰਹੇ ਹਨ ਰਾਜਨੀਤੀ ਵਿੱਚ ਇਹ ਲੋਕ ਵੇਖਦੇ ਹਨ ਅਤੇ ਇਸ ਤੋਂ ਹੀ ਅੰਦਾਜ਼ਾ ਲਗਾਉਂਦੇ ਹਨ ਕਿ ਇਹਨਾਂ ਦੀਆਂ ਗੱਲਾਂ ਵਿੱਚ ਕੀ ਸੱਚਾਈ ਹੈ। ਕੀ ਦੋਸਤੋ, ਤੁਹਾਨੂੰ ਇਹੋ ਜਿਹੀ ਸੱਚਾਈ ਬਾਦਲਾਂ ਵਿੱਚ ਨਜ਼ਰ ਆਉਂਦੀ ਹੈ? ਬਾਦਲਾਂ ਨੇ ਬਲਵਿੰਦਰ ਸਿੰਘ ਭੁੱਲਰ ਵਰਗੇ ਸੁਲਝੇ ਹੋਏ ਸਿਆਸੀ ਨੇਤਾ, ਪੁਰਾਣੇ ਸਿਆਸੀ ਆਗੂਆਂ ਨੂੰ ਮੂਹਰੇ ਕੀਤਾ। ਇਸ ਤੋਂ ਇਲਾਵਾ ਸੁਖਦੇਵ ਸਿੰਘ ਢੀਂਡਸਾ, ਉਹਨਾਂ ਵਰਗਿਆਂ ਨੂੰ ਵੀ ਵਰਤਿਆ ਗਿਆ ਰਾਜਨੀਤੀ ਵਿੱਚ। ਪਰ ਲੋਕਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੀ ਪੁਰਾਣੀ ਪ੍ਰਵਾਨਗੀ ਹਾਲੇ ਤੱਕ ਵੀ ਹਾਸਲ ਨਹੀਂ ਕਰ ਸਕਿਆ ਹੈ, ਕਿਉਂਕਿ ਸਭ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਮਤਲਬ Sukhbir Badal ਪਲੱਸ ਬਿਕਰਮ ਮਜੀਠੀਆ।
ਪਰਮਾਤਮਾ ਦੀ ਕਿਰਪਾ ਨਾਲ ਜਦ ਰੈਗੂਲਰ ਪ੍ਰਧਾਨ ਬਣਨ ਦੀ ਇਲੈਕਸ਼ਨ ਆਈ, ਬਾਦਲ ਸਾਹਿਬ ਮੇਰੇ ਕੋਲ ਵੀ ਆਏ, ਢੀਂਡਸਾ ਸਾਹਿਬ ਕੋਲ ਵੀ ਗਏ ਵੀ ਦੱਸੋ ਤੁਹਾਡੇ ਜੋ ਕਿਸੇ ਨੇ, ਸਭ ਨੇ ਕਿਹਾ ਨਹੀਂ ਜੀ, ਜੋ ਸਰਦਾਰ ਸੁਖਬੀਰ ਸਿੰਘ ਬਾਰੇ ਫੈਸਲਾ ਹੋਇਆ ਹੋਇਆ ਉਹ ਚੁਆਇਸ ਬਿਲਕੁਲ ਠੀਕ ਹੈ।
ਮੈਨੂੰ ਲੱਗਦਾ ਕਿ ਅੱਜ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ ਤੇ ਹੋਰ ਕਮੇਟੀਆਂ ਜਿਵੇਂ ਅਸੀਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਵਰਕ ਕਰ ਰਹੀਆਂ ਨੇ। ਅੱਜ ਇੱਕ ਪੰਥ ਨੂੰ ਅਗਵਾਈ ਚਾਹੀਦੀ ਹੈ, ਇੱਕ ਲੀਡਰ ਚਾਹੀਦਾ, ਉਹਦੀ ਅੱਜ ਚੋਣ ਹੋਣੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਪੰਥ ਦੀ ਇਸ ਜਿਹੜੀ ਇਕੱਠ ਹੋ ਰਿਹਾ ਜਿਹਦੇ ਵਿੱਚ ਅੱਜ ਪ੍ਰਧਾਨ ਚੁਣਿਆ ਜਾਣਾ ਸ਼੍ਰੋਮਣੀ ਅਕਾਲੀ ਦਲ ਦਾ, ਉਸ ਤੋਂ ਬਾਅਦ ਪੰਥ ਚੜ੍ਹਦੀ ਕਲਾ ਵੱਲ ਜਾਏਗਾ ਤੇ ਜਿਹੜੀ ਜ਼ਿੰਮੇਵਾਰੀਆਂ ਪੰਥ ਦੀਆਂ ਬਣਦੀਆਂ ਨੇ, ਜਿਹੜੀ ਜ਼ਿੰਮੇਵਾਰੀਆਂ ਪੰਥ ਦੇ ਵਾਸਤੇ ਉਹਨਾਂ ਦੀ ਬਣਦੀਆਂ ਨੇ, ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਪੰਥ ਵਿੱਚ ਹੁਣ ਗਿਰਾਵਟ ਨਹੀਂ, ਚੜ੍ਹਦੀ ਕਲਾ ਹੋਏਗੀ।
ਤੁਸੀਂ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੂੰ ਸੇਵਾ ਦਾ ਮੁੱਖ ਸੇਵਾਦਾਰ ਦੇ ਤੌਰ ਤੇ ਮੌਕਾ ਦਿੱਤਾ ਹੈ, ਜਿਸ ਦੀ ਸਾਰੇ ਪੰਜਾਬ।
ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਸਮੁੱਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿੰਦਾ ਤੇ ਵਚਨ ਦਿੰਦਾ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ।
ਦੋਸਤੋ, ਹੁਣ ਵੀ ਇਹਨਾਂ ਨੇ ਲੰਮੇ ਪ੍ਰੋਸੈਸ ਤੋਂ ਬਾਅਦ ਅਕਾਲੀ ਦਲ ਦੀ ਨਵੀਂ ਸੰਰਚਨਾ ਦੇ ਨਾਂ ਹੇਠ ਜੋ ਕੀਤਾ ਹੈ, ਉਸ ਦਾ ਨਤੀਜਾ ਕੀ ਨਿਕਲਿਆ? ਸੁਖਬੀਰ ਬਾਦਲ, ਫੇਰ ਤੋਂ ਸੁਖਬੀਰ ਬਾਦਲ Shiromani Akali Dal ਬਾਦਲ ਦੇ ਪ੍ਰਧਾਨ ਚੁਣੇ ਗਏ, ਜਦੋਂ ਕਿ ਬਾਗੀ ਧਿਰਾਂ ਉਹਨਾਂ ਦਾ ਵਿਰੋਧ ਹੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਸੀ। ਪਰ ਦੋਸਤੋ, ਹੋਇਆ ਕਿ ਮੁੜ ਘੁੰਮ ਘੁਮਾ ਕੇ ਫੇਰ ਉਹੀ ਪੁਰਾਣੇ ਹਾਲਾਤ। 3 ਸਾਲ ਪਾਰਟੀ ਅੰਦਰ ਚੱਲੀ ਖਾਨਾ ਜੰਗੀ ਦਾ ਨਤੀਜਾ ਫੇਰ ਕੀ ਕਿਹਾ ਜਾਵੇ? ਜ਼ੀਰੋ। ਜੇ ਸੁਖਬੀਰ ਬਾਦਲ ਸਿਆਣਪ ਵਰਤਦੇ ਤਾਂ 2027 ਦੀਆਂ ਚੋਣਾਂ ਤੱਕ ਕਿਸੇ ਹੋਰ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕਮਾਂਡ ਦੇ ਸਕਦੇ ਸਨ। ਕੋਈ ਕਠਪੁਤਲੀ ਪ੍ਰਧਾਨ ਬਣਾਇਆ ਜਾ ਸਕਦਾ ਸੀ, ਜਿਵੇਂ ਕਾਂਗਰਸ ਨੇ ਕੀਤਾ ਹੈ। ਜਿਵੇਂ ਕਾਂਗਰਸ ਨੇ, ਗਾਂਧੀ ਫੈਮਿਲੀ ਨੇ ਖੜਗੇ ਸਾਹਿਬ ਨੂੰ ਕਾਂਗਰਸ ਦਾ ਪ੍ਰਧਾਨ ਬਣਾਇਆ ਹੋਇਆ ਹੈ, ਜਦੋਂ ਕਿ ਸਭ ਨੂੰ ਪਤਾ ਹੈ ਕਿ ਰਾਹੁਲ ਗਾਂਧੀ ਅਤੇ ਉਹਨਾਂ ਦੀ ਮਾਤਾ ਸੋਨੀਆ ਗਾਂਧੀ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਪੱਤਾ ਤੱਕ ਨਹੀਂ ਹਿਲਦਾ ਕਾਂਗਰਸ ਵਿੱਚ, ਪਰ ਨਾਂ ਲਈ ਖੜਗੇ ਸਾਹਿਬ ਹੀ ਕਾਂਗਰਸ ਦੇ ਪ੍ਰਧਾਨ ਬਣਾਏ ਹੋਏ ਹਨ। ਦੋਸਤੋ, ਇਹੋ ਜਿਹੇ ਕਦਮਾਂ ਨਾਲ ਘੱਟੋ ਘੱਟ ਵਿਰੋਧੀਆਂ ਜਾਂ ਨਾਰਾਜ਼ ਆਪਣੇ ਲੋਕਾਂ ਦੇ ਮੂੰਹ ਤਾਂ ਬੰਦ ਹੋ ਜਾਂਦੇ ਹਨ।
ਉਹ ਘੱਟੋ ਘੱਟ ਲੋਕਾਂ ਵਿੱਚ ਇਹ ਤਾਂ ਪ੍ਰਚਾਰ ਸਕਦੇ ਹਨ ਕਿ ਇਸ ਵਾਰ ਪਾਰਟੀ ਨੂੰ ਚਲਾਉਣ ਵਾਲੇ ਉਸ ਪਰਿਵਾਰ ਦੇ ਮੈਂਬਰ ਨਹੀਂ ਹਨ। ਪਰ ਅਕਾਲੀ ਦਲ ਬਾਦਲ ਲੋਕਾਂ ਵਿੱਚ ਸੁਨੇਹਾ ਕੀ ਗਿਆ? ਪਰ ਲੋਕਾਂ ਵਿੱਚ ਦੋਸਤੋ ਸੁਨੇਹਾ ਕੀ ਗਿਆ? Sukhbir Badal ਹੀ ਪਾਰਟੀ ਦੇ ਸਰਵੇ ਸਰਵਾ ਹਨ। ਮੈਂ ਹੀ Shiromani Akali Dal ਬਾਦਲ, ਇਹੋ ਕੁਝ ਸੁਖਬੀਰ ਬਾਦਲ ਦੇ ਕਦਮਾਂ ਨੇ ਪਿੱਛੇ ਜਿਹੇ ਸਿੱਧ ਕੀਤਾ ਹੈ। ਜਿਵੇਂ ਕਈ ਲੋਕ ਤੰਗ ਆ ਕੇ ਇਹਨਾਂ ਤੋਂ ਕਹਿੰਦੇ ਹਨ ਕਿ ਇਹ ਪੰਥ ਦੇ ਦਰਦੀ ਦੱਸਦੇ ਹਨ ਖੁਦ ਨੂੰ, ਪਰ ਇਹਨਾਂ ਲਈ ਪੰਥ ਦਾ ਮਤਲਬ ਸਿਰਫ ਬਾਦਲ ਫੈਮਿਲੀ ਜਾਂ ਬਾਦਲ ਫੈਮਿਲੀ ਨੂੰ ਸਰਦਾਰੀ ਸੌਂਪਣਾ, ਸੱਤਾ ਸੌਂਪਣਾ। ਜਦੋਂ ਦੋਸਤੋ 3 ਸਾਲ ਚੱਲੇ ਮੰਥਨ ਤੋਂ ਬਾਅਦ ਫਿਰ ਤੋਂ ਸੁਖਬੀਰ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਤਾਂ ਇਹੋ ਕੁਝ ਸੱਚ ਸਾਬਤ ਹੁੰਦਾ ਲੱਗਾ। ਦੋਸਤੋ, ਜੇ ਕੋਈ ਸਿੱਖ ਲੀਡਰ ਬੀਜੇਪੀ ਦੀ ਸਪੋਰਟ ਕਰੇ ਜਾਂ ਬੀਜੇਪੀ ਵਿੱਚ ਚਲਾ ਜਾਵੇ ਤਾਂ ਉਹ ਪੰਥ ਦਾ ਦੋਖੀ, ਪੰਥ ਦਾ ਦੁਸ਼ਮਣ। ਦੋਸਤੋ, ਇਹ ਕਦੀ ਕਾਂਗਰਸ ਵਿੱਚ ਜੋ ਸਿੱਖ ਲੀਡਰ ਬੈਠੇ ਹਨ ਉਹਨਾਂ ਨੂੰ ਸਿੱਖ ਮੰਨਣ ਤੋਂ ਨਾ ਨਹੀਂ ਕਰਦੇ, ਪਰ ਜੇ ਕੋਈ ਬੀਜੇਪੀ ਵਿੱਚ ਚਲਾ ਜਾਂਦਾ ਹੈ ਜਾਂ ਬੀਜੇਪੀ ਦਾ ਨੇਤਾ ਬਣ ਜਾਂਦਾ ਹੈ ਤਾਂ ਉਸ ਨੂੰ ਇਹ ਪੰਥ ਵਿਰੋਧੀ ਦੱਸਦੇ ਹਨ। ਦੋਸਤੋ, ਸੁਖਬੀਰ ਬਾਦਲ ਆਪਣੇ ਪਿਤਾ ਦੀ ਬੀਜੇਪੀ ਨਾਲ ਸਾਂਝ ਉਸ ਨੂੰ ਉਹ ਭੁੱਲ ਜਾਂਦੇ ਹਨ ਇਹੋ ਜਿਹੇ ਬਿਆਨ ਦਿੰਦੇ ਸਮੇਂ। ਸੁਖਬੀਰ ਬਾਦਲ ਨੂੰ ਭੁਲੇਖਾ ਹੈ ਕਿ ਉਹ ਸਿਰਫ ਸਿੱਖ ਵੋਟਰਾਂ ਦੇ ਸਿਰ ਤੇ ਪੰਜਾਬ ਦੀ ਰਾਜਨੀਤੀ ਵਿੱਚ ਕਮਬੈਕ ਕਰ ਸਕੇਗਾ। ਦੋਸਤੋ, ਸਿੱਖ ਵੋਟਰ, ਪੰਥਕ ਵੋਟਰ ਉਹ ਦੋ ਗਰਮ ਖਿਆਲੀ ਅਕਾਲੀ ਦਲਾਂ ਵਿੱਚ ਵੰਡੇ ਜਾਣਗੇ, ਇੱਕ ਅਕਾਲੀ ਦਲ ਅੰਮ੍ਰਿਤਸਰ ਅਤੇ ਦੂਜਾ ਜੋ ਅੰਮ੍ਰਿਤਪਾਲ ਸਿੰਘ ਦੀ ਨੁਮਾਇੰਦਗੀ ਵਿੱਚ ਬਣਾਇਆ ਜਾ ਰਿਹਾ ਹੈ ਉਸ ਵਿੱਚ। ਦੋਸਤੋ, ਕੁਝ ਸਿੱਖ ਵੋਟਰ ਕਾਂਗਰਸ ਵਿੱਚ ਵੀ ਜਾਣਗੇ, ਕੁਝ ਆਮ ਆਦਮੀ ਪਾਰਟੀ ਵਿੱਚ ਵੀ ਚਲੇ ਜਾਣਗੇ। ਇੰਜ Shiromani Akali Dal ਬਾਦਲ ਸਿੱਖ ਵੋਟਰਾਂ ਵਿੱਚੋਂ 50% ਤੋਂ ਵੀ ਘੱਟ ਲੋਕਾਂ ਦੇ ਵੋਟ ਪ੍ਰਾਪਤ ਕਰ ਸਕੇਗਾ। Shiromani Akali Dal ਬਾਦਲ ਨੂੰ ਬਹੁਤੀ ਸਪੋਰਟ ਪਿੰਡਾਂ ਵਿੱਚ ਜੱਟ ਸਿੱਖ ਫੈਮਿਲੀ ਉਹਨਾਂ ਤੋਂ ਹੀ ਮਿਲਦੀ ਸੀ। ਉਹਨਾਂ ਦੇ ਬੱਚੇ ਵੀ ਪਿਛਲੇ ਕਈ ਸਾਲਾਂ ਤੋਂ ਵੱਡੀ ਸੰਖਿਆ ਵਿੱਚ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋ ਗਏ ਹਨ। ਇੰਜ ਉਹਨਾਂ ਦੇ ਪੱਕੇ ਵੋਟਰ ਵੀ ਘਟ ਗਏ ਹਨ। Shiromani Akali Dal ਬਾਦਲ ਦੇ ਨੇਤਾਵਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜੇ ਹਿੰਦੂ ਵੋਟਰ ਵੀ ਉਹਨਾਂ ਵਿੱਚੋਂ ਮਾਈਨਸ ਕਰ ਦਿੱਤੇ ਜਾਣ ਤਾਂ ਫਿਰ ਸੁਖਬੀਰ ਬਾਦਲ ਦਾ ਸਰਵਾਈਵ ਕਰਨ ਦਾ ਖਿਆਲ ਇੱਕ ਸੁਪਨਾ ਜਿਹਾ ਹੀ ਬਣ ਕੇ ਰਹਿ ਜਾਂਦਾ ਹੈ ਪੰਜਾਬ ਦੀ ਰਾਜਨੀਤੀ ਵਿੱਚ। ਬਾਕੀ ਦੋਸਤੋ, ਸਿਆਸਤ ਹੋਵੇ ਜਾਂ ਨਿੱਜੀ ਜ਼ਿੰਦਗੀ, ਜਿਨ੍ਹਾਂ ਨਾਲ ਕਦੀ ਸਾਂਝ ਰਹੀ ਹੋਵੇ ਉੱਥੇ ਰਿਸ਼ਤਿਆਂ ਵਿੱਚ ਇੰਨੀ ਗੁੰਜਾਇਸ਼ ਰੱਖਣੀ ਚਾਹੀਦੀ ਹੈ ਕਿ ਜੇ ਦੁਬਾਰਾ ਸਾਹਮਣਾ ਹੋਵੇ ਤਾਂ ਇੱਕ ਦੂਜੇ ਦੇ ਸਾਹਮਣੇ ਸ਼ਰਮਿੰਦਾ ਨਾ ਹੋਣਾ ਪਵੇ। ਇੰਨੀ ਬਦਜ਼ੁਬਾਨੀ ਨਹੀਂ ਕਰ ਲੈਣੀ ਚਾਹੀਦੀ ਹੈ ਕਿ ਮੁੜ ਕੇ ਇੱਕ ਦੂਜੇ ਦਾ ਸਾਹਮਣਾ ਤੱਕ ਨਾ ਕਰ ਸਕੀਏ। ਦੋਸਤੋ, ਸਮੇਂ ਦਾ ਪਤਾ ਨਹੀਂ ਲੱਗਦਾ, ਸਮੇਂ ਦੀ ਚਾਲ ਅਨੁਸਾਰ ਹਾਲਾਤ ਅਤੇ ਸੋਚ ਸਮੇਂ ਦੇ ਅਨੁਸਾਰ ਬਦਲ ਵੀ ਜਾਂਦੀ ਹੈ, ਉਦੋਂ ਫਿਰ ਨਮੋਸ਼ੀ ਹੀ ਪੱਲੇ ਰਹਿ ਜਾਂਦੀ ਹੈ। ਜਦੋਂ ਕਿ ਦੋਸਤੋ ਰਾਜਨੀਤੀ ਵਿੱਚ ਤਾਂ ਇਹ ਮੰਨਿਆ ਜਾਂਦਾ ਹੈ ਕਿ ਰਾਜਨੀਤੀ ਵਿੱਚ ਨਾ ਤਾਂ ਕੋਈ ਹਮੇਸ਼ਾ ਪੱਕਾ ਦੋਸਤ ਹੁੰਦਾ ਹੈ ਅਤੇ ਨਾ ਹੀ ਕੋਈ ਪੱਕਾ ਦੁਸ਼ਮਣ। ਪਰ Shiromani Akali Dal ਬਾਦਲ ਦੇ ਟੋਪ ਲੀਡਰਸ਼ਿਪ ਦੀ ਬਿਆਨਬਾਜ਼ੀ, ਬੀਜੇਪੀ ਪ੍ਰਤੀ ਨਫ਼ਰਤ, ਕੀ ਭਵਿੱਖ ਵਿੱਚ Shiromani Akali Dal ਇਕੱਲਾ ਸਰਵਾਈਵ ਕਰ ਸਕੇਗਾ? ਜਦੋਂ ਕਿ Shiromani Akali Dal ਬਾਦਲ ਦੀ ਬਾਗੀ ਧਿਰ ਕਹੀ ਜਾਣ ਵਾਲੇ ਨੇਤਾ, ਉਹਨਾਂ ਦਾ ਇਹ ਪੱਖ ਹੈ ਕਿ ਬੀਜੇਪੀ ਨਾਲ ਰਾਜਨੀਤੀ ਸਾਂਝ ਦੁਬਾਰਾ ਦੀ ਕਾਇਮ ਕੀਤੀ ਜਾਵੇ। Shiromani Akali Dal ਫੇਰ ਤੋਂ ਪੰਜਾਬ ਵਿੱਚ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਬਣ ਕੇ ਰਾਜਨੀਤੀ ਕਰੇ, ਜਿਵੇਂ ਵੱਡੇ ਬਾਦਲ ਸਾਹਿਬ ਵੇਲੇ ਪੰਜਾਬ ਵਿੱਚ ਹੁੰਦਾ ਰਿਹਾ। ਪਰ ਸੁਖਬੀਰ ਬਾਦਲ ਜਾਂ ਇਹਨਾਂ ਦੇ ਸਲਾਹਕਾਰ, ਸ਼ਾਇਦ ਉਹਨਾਂ ਦਾ ਹਿੰਦੂਆਂ ਪ੍ਰਤੀ ਐਟੀਟਿਊਡ ਉਹ ਰਾਹੁਲ ਗਾਂਧੀ ਵਰਗਾ ਹੀ ਹੈ। ਇੱਕ ਦੋ ਵਾਰੀ ਕਿਸੇ ਮੰਦਰ ਜਾ ਕੇ ਮੱਥਾ ਟੇਕ ਦਿਓ, ਹਿੰਦੂ ਵੋਟਰ ਤਾਂ ਪੈਰਾਂ ਵਿੱਚ ਡਿੱਗ ਪਵੇਗਾ ਉਹਨਾਂ ਦੇ ਆ ਕੇ। ਪਰ ਕੀ ਦੋਸਤੋ, ਹੁਣ ਸੱਚ ਹੀ ਇੰਜ ਹੁੰਦਾ ਹੈ ਕਿ ਹਿੰਦੂ ਹੁਣ ਵੀ ਠੀਕਰੀਆਂ ਵਿੱਚ ਪਾਣੀ ਪੀਣ ਲਈ ਤਿਆਰ ਹੈ? ਦੋਸਤੋ, ਕਾਂਗਰਸ ਦੇ ਹਸ਼ਰ ਤੋਂ ਬਾਅਦ Sukhbir Badal ਨੂੰ ਬਹੁਤ ਕੁਝ ਸਿੱਖਣਾ ਚਾਹੀਦਾ ਸੀ। ਘੱਟੋ ਘੱਟ ਉਹਨਾਂ ਵਾਲੀਆਂ ਗਲਤਾਂ ਤਾਂ ਉਹਨਾਂ ਨੂੰ ਦੁਬਾਰਾ ਦੁਹਰਾਉਣੀਆਂ ਨਹੀਂ ਚਾਹੀਦੀਆਂ। ਪਰ ਕੀ ਕਰਨ, ਸ਼ਾਇਦ ਦੋਵੇਂ ਸਿਆਸੀ ਪਰਿਵਾਰਕ ਪਿਛੋਕੜ ਕਰਕੇ ਸੋਚ ਦੇ ਪੱਧਰ ਦੇ ਮਾਮਲੇ ਉੱਪਰ ਇੱਕ ਹੀ ਧਰਾਤਲ 'ਤੇ ਖੜ੍ਹੇ ਹੋਏ ਨਜ਼ਰ ਆਉਂਦੇ ਹਨ। ਪੰਜਾਬ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਵੇਖ ਕੇ ਇਹੋ ਹੀ ਲੱਗ ਰਿਹਾ ਹੈ, ਗੱਲਾਂ ਵਿੱਚ ਹੰਕਾਰ ਮੈਂ ਦੋਹਾਂ ਦੇ ਡੁੱਲ ਡੁੱਲ ਪੈਂਦੀ ਹੈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਆਏ 3 ਸਾਲ ਤੋਂ ਵੱਧ ਹੋ ਗਏ ਹਨ। ਆਮ ਲੋਕਾਂ ਦੇ ਹੱਕਾਂ ਲਈ Shiromani Akali Dal ਬਾਦਲ ਸੰਘਰਸ਼ ਕਦੋਂ ਕਰੇਗਾ? ਕਦੋਂ ਸਿਆਸੀ ਵਾਅਦੇ ਪੂਰੇ ਕਰੋ? ਐਜ ਏ ਆਪੋਜੀਸ਼ਨ ਪਾਰਟੀ ਕਦੋਂ ਉਹ ਸਰਕਾਰ ਦੇ ਉੱਪਰ ਦਬਾਅ ਬਣਾਵੇਗਾ? ਪਰ ਉਹ ਤਾਂ ਹਾਲੇ ਵੀ ਆਪਣੀ ਅੰਦਰੂਨੀ ਖਾਨਾ ਜੰਗੀ ਵਿੱਚ ਹੀ ਮਸਤ ਹੈ। ਫਿਰ 2027 ਦੀਆਂ ਚੋਣਾਂ, ਸ਼ਾਇਦ ਰਿਜ਼ਲਟ ਵੀ ਪਿਛਲੇ 2 ਟਰਮ ਵਰਗਾ ਹੀ ਹੋਵੇਗਾ। ਦੋਸਤੋ, ਇੱਥੇ ਇੱਕ ਗੱਲ ਯਾਦ ਰੱਖੋ ਦੋਸਤੋ, 15 ਸਾਲ ਸੱਤਾ ਤੋਂ ਬਾਹਰ ਰਹਿਣ ਤੋਂ ਬਾਅਦ ਪੰਜਾਬ ਵਿੱਚ Shiromani Akali Dal ਬਾਦਲ ਆਪਣੀ ਇੰਪੋਰਟੈਂਸ ਸਿਆਸਤ ਵਿੱਚ ਗੁਆ ਬੈਠੇਗਾ, ਕਿਉਂਕਿ ਲੋਕਾਂ ਵਿੱਚ ਇਹ ਸੋਚ ਘਰ ਕਰ ਜਾਵੇਗੀ ਕਿ ਬਿਨਾਂ Shiromani Akali Dal ਬਾਦਲ ਦੇ ਵੀ ਪੰਜਾਬ ਅਤੇ ਪੰਜਾਬ ਦੀ ਸਿਆਸਤ ਵਧੀਆ ਚੱਲ ਸਕਦੀ ਹੈ। ਬਦਲਦੇ ਵਕਤ ਨਾਲ ਬਦਲਦੇ ਮੁੱਦੇ ਉਹਨਾਂ ਦੀ ਰਾਜਨੀਤੀ ਕਰ ਸਕੇਗਾ ਦੋਸਤੋ ਅਕਾਲੀ ਦਲ ਬਾਦਲ? ਤੁਹਾਡਾ ਕੀ ਮੰਨਣਾ ਹੈ ਦੋਸਤੋ, ਕੀ ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰਸ਼ਿਪ ਹਾਲੇ ਵੀ ਹੋਸ਼ ਵਿੱਚ ਆਊ ਜਾਂ ਨਹੀਂ? ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਦੋਸਤੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਸਮੇਂ ਵਾਸਤੇ ਜੋ ਗੁੰਮਰਾਹਕੁੰਨ ਪ੍ਰਚਾਰ ਹੋਇਆ, ਉਹਦੇ 'ਚ ਨੁਕਸਾਨ ਹੋਇਆ, ਉਹ ਅਸੀਂ ਮੰਨਦੇ ਹਾਂ। ਪਰ ਹੁਣ ਲੋਕੀ ਯਾਦ ਵੀ ਕਰਨ ਲੱਗੇ, ਕਿਉਂਕਿ ਜਦੋਂ ਕੰਪੈਰੀਜ਼ਨ ਹੋ ਜਾਂਦਾ ਨਾ, ਕਾਂਗਰਸ ਨਾਲ ਵੀ ਹੋ ਗਿਆ, ਆਮ ਆਦਮੀ ਪਾਰਟੀ ਨਾਲ ਵੀ। ਹੋਰ ਬੀਜੇਪੀ ਦਾ ਕੋਈ ਹੈ ਨਹੀਂ ਆਧਾਰ ਪੰਜਾਬ 'ਚ, ਉਹ ਤਾਂ ਸਾਡੇ ਨਾਲ ਰਲ ਕੇ ਉਦੋਂ ਸਰਕਾਰ ਬਣਾਉਂਦੇ ਸੀ। ਇਸ ਕਰਕੇ ਹੁਣ ਲੋਕਾਂ ਨੂੰ ਫਿਰ ਜੋ ਬੈਸਟ ਹੈ ਪੰਜਾਬ ਵਾਸਤੇ ਉਹ ਨਜ਼ਰ ਆਉਣ ਲੱਗ ਗਿਆ।
I think Sardar Sukhbir Singh ji Badal should show magnanimity, ਵੱਡਾ ਦਿਲ ਵਿਖਾਉਣ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਔਰ ਜਿਹੜੇ ਕਿਸੇ ਕਾਰਨਾਂ ਕਰਕੇ, ਕਿਸੇ ਦੇ ਕਹੇ ਤੇ ਜਾਂ ਆਪ ਦੀ ਸੋਚ ਕਰਕੇ ਆਸੇ-ਪਾਸੇ ਵੀ ਹੋਏ ਆ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ we all need to come together. ਲੋਕਾਂ ਦੀ ਇਹ ਮੰਗ ਹੈ।
ਹਾਲਾਤ ਦੇ ਮੁਤਾਬਕ ਜਿਸ ਤਰ੍ਹਾਂ ਦੀ ਇਸ ਵੇਲੇ ਪੰਜਾਬ ਦੀ ਰਾਜਸੀ ਦਿਸ਼ਾ ਬਣੀ ਆ, ਇਹਨੂੰ ਚਲਾਉਣ ਵਾਸਤੇ ਬੜੇ ਸਟਰੋਂਗ ਤੇ ਦਲੇਰ ਆਦਮੀ ਦੀ ਜ਼ਰੂਰਤ ਆ। ਨਰਮ ਆਦਮੀ, ਕਮਜ਼ੋਰ ਆਦਮੀ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਜਿਹੜੀ ਉਹਨੂੰ ਲੈ ਕੇ ਅੱਗੇ ਨਹੀਂ ਵਧ ਸਕਦਾ। ਇਸ ਕਰਕੇ ਅਕਾਲੀ ਦਲ ਦਾ ਠੀਕ ਫੈਸਲਾ ਆ। ਉਹ ਜਿਹੜੀ ਚੀਜ਼ ਆ ਨਾ ਵੀ ਵਿਰੋਧਤਾ ਵਾਲੇ ਬੰਦੇ, ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਨਾਲ ਲਿਆ ਜਾਵੇ, ਵਿਰੋਧਤਾ ਨੂੰ ਘਟਾਇਆ ਜਾਵੇ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।